ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਮੱਕੀ ਦਾ ਅਚਾਰ ਪਵਾਉਣ ਦੇ ਲਈ ਸੰਪਰਕ ਕਰੋ। ਵਾਜਬ ਰੇਟ, ਏਰੀਆ ਕੋਈ ਵੀ ਹੋਵੇ, ਕੋਈ ਵੀ ਏਰੀਆ ਹੋਵੇ ਜੀ, ਹਰ ਜਗ੍ਹਾ ਦੇ ਵਿੱਚ ਵੀਰ ਚਲੇ ਜਾਂਦੇ ਨੇ। ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਮੱਕੀ ਦਾ ਅਚਾਰ ਹੈ ਜਿਹੜਾ ਤੁਸੀਂ ਵਾਜਬ ਰੇਟਾਂ ਦੇ ਵਿੱਚ ਪਵਾ ਸਕਦੇ ਹੋ। ਨੰਬਰ ਤੁਸੀਂ ਨੋਟ ਕਰ ਲਓ ਜੀ, 9808794000, 9808794000। ਇਸ ਨੰਬਰ ਤੇ ਸੰਪਰਕ ਕਰੋ। ਵਾਜਬ ਰੇਟਾਂ ਦੇ ਵਿੱਚ ਕਿਸੇ ਵੀ ਏਰੀਆ ਦੇ ਵਿੱਚ ਮੱਕੀ ਦਾ ਅਚਾਰ ਪਵਾ ਸਕਦੇ ਹੋ। ਏਸ ਜਿਪ ਛੋਟਾ ਹਾਥੀ ਵਿਕਾਊ ਹੈ ਜੀ, ਮਾਡਲ 2012, ਰੇਟ 1,20,000, ਏਰੀਆ ਮੱਲੂਵਾਣੀਆ ਫਿਰੋਜ਼ਪੁਰ। ਕੰਡੀਸ਼ਨ ਸਾਫ਼ ਹੈ ਜੀ, ਤੁਸੀਂ ਦੇਖ ਸਕਦੇ ਹੋ। 2012 ਮਾਡਲ ਛੋਟਾ ਹਾਥੀ ਵਿਕਾਊ ਆ, ਰੇਟ 1,20,000। 98144 80753, 98144 80753। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਛੋਟਾ ਹਾਥੀ 2012 ਮਾਡਲ 1,20,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਵੀਡੀਓ 'ਚ ਦੇਖ ਸਕਦੇ ਹੋ। ਕਿਸੇ ਵੀਰ ਕੋਲੇ ਜਰਸੀ ਜਾਂ ਮਿਕਸ ਬਰੀਡ ਸੱਜਰ ਜਾਂ ਸੂਣ ਵਾਲੀ ਗਾਂ ਵਿਕਾਊ ਹੋਵੇ ਤਾਂ ਇਹ ਵੀਰਾਂ ਨੇ ਲੈਣੀ ਹੈ ਜੀ। ਇਹਨਾਂ ਵੀਰਾਂ ਦੇ ਨਾਲ ਸੰਪਰਕ ਕਰੋ। ਏਰੀਆ ਪਿੰਡ ਬਾਗੜੀਆ ਮਲੇਰਕੋਟਲਾ। 80542 11035, 80542 11035, ਇਸ ਨੰਬਰ ਤੇ ਇਹਨਾਂ ਵੀਰਾਂ ਦੇ ਨਾਲ ਸੰਪਰਕ ਕਰੋ ਜੀ। ਇਹਨਾਂ ਵੀਰਾਂ ਨੇ ਗਾਂ ਖਰੀਦਣੀ ਹੈ। ਪੈਪਲਰ ਲਾਉਣ ਲਈ ਜ਼ਮੀਨ ਠੇਕੇ ਤੇ ਲੈਣੀ ਹੈ ਜੀ। ਏਰੀਆ ਰੋਪੜ ਨੂਰਪੁਰ ਬੇਦੀ ਦੇ ਵਿੱਚ, ਨੂਰਪੁਰ ਬੇਦੀ ਰੋਪੜ ਏਰੀਆ ਦੇ ਵਿੱਚ ਪੈਪਲਰ ਲਾਉਣ ਦੇ ਲਈ ਜ਼ਮੀਨ ਠੇਕੇ ਤੇ ਲੈਣੀ ਹੈ ਇਸ ਵੀਰ ਨੇ। 9781968482। ਜੇਕਰ ਕੋਈ ਵੀ ਵੀਰ ਜ਼ਮੀਨ ਠੇਕੇ ਤੇ ਦੇਣ ਦਾ ਚਾਹਵਾਨ ਹੈ ਤਾਂ ਇਸ ਨੰਬਰ ਤੇ ਸੰਪਰਕ ਕਰੇ। innova ਗੱਡੀ ਵਿਕਾਊ ਹੈ ਜੀ, ਟੌਪ ਮਾਡਲ 2005, ਪਾਸਿੰਗ 2027 ਤੱਕ, ਰੇਟ 2 ਲੱਖ। ਪਾਸਿੰਗ 2027 ਤੱਕ ਹੈ ਜੀ, 2 ਲੱਖ ਰੁਪਏ ਰੇਟ ਰੱਖੇ ਗਏ ਜੀ। 70% ਟਾਇਰ ਨੇ, ਅਲਾਏ ਪਵਾਏ ਹੋਏ ਨੇ। ਏਰੀਆ ਬਰਨਾਲਾ ਜੀ। ਕੰਡੀਸ਼ਨ ਜਮਾ ਓਕੇ, ਕਾਗਜ਼ ਵਗੈਰਾ ਪੂਰੇ ਨੇ। ਗੱਡੀ ਪੰਜਾਬ ਨੰਬਰ ਹੈ ਜੀ। 62801 54711, 62801 54711, ਇਸ ਨੰਬਰ ਤੇ ਫੋਨ ਕਰਕੇ innova ਗੱਡੀ ਹੈ ਜਿਹੜੀ ਤੁਸੀਂ 2 ਲੱਖ ਰੁਪਏ ਦੇ ਵਿੱਚ ਇਹ ਗੱਡੀ ਨੂੰ ਤੁਸੀਂ ਖਰੀਦ ਸਕਦੇ ਹੋ। Bullet ਵਿਕਾਊ ਹੈ ਜੀ, 2019 ਮਾਡਲ, ਸ਼ੋਰੂਮ ਕੰਡੀਸ਼ਨ, 9000 ਕਿਲੋਮੀਟਰ ਚੱਲਿਆ ਜੀ, ਰੇਟ 1,70,000, ਏਰੀਆ ਫਾਜ਼ਿਲਕਾ।
9855351746 ਇਸ ਨੰਬਰ ਤੇ ਫੋਨ ਕਰਕੇ ਤੁਸੀਂ 2019 ਮਾਡਲ ਬੁਲਟ ਹੈ ਜਿਹੜਾ 1,70,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦ ਹੀ ਤੁਹਾਨੂੰ ਮਿਲ ਸਕੇ। ਜੇਕਰ ਵੀਡੀਓ ਪਸੰਦ ਆਈ ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ। ਕੰਬਾਈਨਾਂ ਹੀ ਕੰਬਾਈਨਾਂ ਵਿਕਾਊ ਨੇ ਜੀ। ਵਿਸ਼ਾਲ 18 ਤੋਂ 19 ਮਾਡਲ, KS 21 model, new Hind 12 model, Jassi ਕੰਬਾਈਨਾਂ 2 24 ਮਾਡਲ ਤੇ ਹੋਰ ਵੀ ਗੁਰਦਿਆਲ, ਹਰਜੀਤ ਕੰਬਾਈਨਾਂ ਲੈਣ ਲਈ ਸੰਪਰਕ ਕਰੋ। ਐਕਸਚੇਂਜ ਵੀ ਕਰ ਲੈਣਗੇ ਜੀ ਇਹ ਵੀਰ। ਏਰੀਆ ਧੂਰੀ। 98149 39330, 98149 39330 ਇਸ ਨੰਬਰ ਤੇ ਸੰਪਰਕ ਕਰੋ ਜੀ ਕੰਬਾਈਨਾਂ ਹੀ ਕੰਬਾਈਨਾਂ ਖਰੀਦਣ ਦੇ ਲਈ, ਤੇ ਇਹ ਵੀਰ ਐਕਸਚੇਂਜ ਵੀ ਕਰ ਲੈਣਗੇ। ਏਰੀਆ ਹੈਗਾ ਜੀ ਧੂਰੀ। ਨੰਬਰ ਇੱਕ ਵਾਰ ਫੇਰ ਨੋਟ ਕਰ ਲਓ, 98149 39330, ਇਸ ਨੰਬਰ ਤੇ ਸੰਪਰਕ ਕਰੋ। ਦੋ ਇਲੈਕਟਰਾ ਬੁਲਟ ਵਿਕਾਊ ਨੇ ਜੀ, ਦੋ ਇਲੈਕਟਰਾ ਬੁਲਟ ਵਿਕਾਊ ਨੇ, ਇੱਕ 2008 ਮਾਡਲ ਹੈ ਤੇ ਇੱਕ 2009 ਮਾਡਲ ਹੈ। ਏਰੀਆ ਜੀ ਸੁਲਤਾਨਪੁਰ ਲੋਧੀ। ਦੋਨਾਂ ਦਾ ਰੇਟ ਹੈ ਜੀ 1,35,000, 1,35,000 ਰੁਪਇਆ ਦੋਨਾਂ ਦਾ ਰੇਟ ਰੱਖਿਆ ਗਿਆ। ਦੋ ਇਲੈਕਟਰਾ ਬੁਲਟ ਵਿਕਾਊ ਨੇ, 2008 ਮਾਡਲ ਤੇ 2009 ਮਾਡਲ। 98720 86823, 98720 86823 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋ ਬੁਲਟ ਨੇ ਜਿਹੜੇ 1,35,000 ਰੁਪਏ ਦੇ ਵਿੱਚ ਦੋਨਾਂ ਨੂੰ ਤੁਸੀਂ ਖਰੀਦ ਸਕਦੇ ਹੋ। ਦੋਨਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਵੀਡੀਓ 'ਚ ਦੇਖ ਸਕਦੇ ਹੋ। Jhondeere 5050 D tractor ਵਿਕਾਊ ਹੈ ਜੀ, 2014 ਮਾਡਲ, ਟਾਇਰ ਨਵੇਂ ਨੇ, first owner, area Bathinda, Punjab number, 4,85,000 ਰੁਪਏ ਰੇਟ ਰੱਖੀ ਗਿਆ ਜੀ। ਬਾਕੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ, ਕੋਈ ਕਮੀ ਪੇਸ਼ੀ ਨਹੀਂ, ਤੁਸੀਂ ਮੌਕੇ ਤੇ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ ਜੀ। 14 ਮਾਡਲ ਹੈ, 4,85,000 ਰੁਪਏ ਰੇਟ ਰੱਖੇ ਗਿਆ, ਪੰਜਾਬ ਨੰਬਰ ਹੈ ਜੀ, ਏਰੀਆ ਬਠਿੰਡਾ, 88475 58682 ਇਸ ਨੰਬਰ ਤੇ ਫੋਨ ਕਰਕੇ Jhondeere 5050 D tractor 2014 model 4,85,000 ਰੁਪਏ ਦੇ ਵਿੱਚ ਤੁਸੀਂ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਸਵਰਾਜ 855 ਟਰੈਕਟਰ ਵਿਕਾਊ ਹੈ ਜੀ, ਸਵਰਾਜ 855 ਟਰੈਕਟਰ ਵਿਕਾਊ ਹੈ ਜੀ, 2015 ਮਾਡਲ, 5,20,000 ਰੁਪਏ ਰੇਟ ਰੱਖਿਆ ਗਿਆ। ਏਰੀਆ ਰਾਮਪੁਰਾ ਫੁੱਲ, ਟਾਇਰ ਨਵੇਂ ਨੇ, ਰਾਮਪੁਰਾ ਫੁੱਲ ਏਰੀਆ ਜੀ, ਨਵੇਂ ਟਾਇਰ ਨੇ, 5,20,000 ਰੁਪਏ ਟਰੈਕਟਰ ਦਾ ਰੇਟ ਹੈ ਜੀ। 15 ਮਾਡਲ ਸਵਰਾਜ 855 ਟਰੈਕਟਰ ਵਿਕਾਊ ਹੈ ਜੀ। 94657 47673 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ 855 ਟਰੈਕਟਰ ਨੂੰ ਖਰੀਦ ਸਕਦੇ ਹੋ। ਲਓ ਜੀ, ਇੱਕ ਹੋਰ ਤੁਹਾਡੇ ਲਈ ਜ਼ਮੀਨ ਦੀ ਅਤੇ ਘਰ ਦੀ ਵੀਡੀਓ ਲੈ ਕੇ ਆਏ। ਬਹੁਤ ਹੀ ਸ਼ਾਨਦਾਰ ਕੋਠੀ ਬਣੀ ਹੋਈ ਹੈ ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ।
ਗੱਡੀ ਕੋਠੇ ਤੇ ਚੜ੍ਹਦੀ ਕੀਤੀ ਹੋਈ ਹੈ ਵੀਰਾਂ ਨੇ, ਵੀਡੀਓ ਦੇ ਵਿੱਚ ਵੀ ਦਿਖਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਰੈਂਪ ਬਣਾਇਆ ਹੋਇਆ, ਕੋਠੇ ਤੇ ਵੀ ਗੱਡੀ ਜਾਂਦੀ ਹੈ ਜੀ। ਤੇ 65 ਕਿੱਲੇ ਕਣਕ ਝੋਨੇ ਵਾਲੀ ਇਹ ਜ਼ਮੀਨ ਹੈ ਜੀ, ਦੋ ਮੋਟਰਾਂ ਨੇ, ਵਿੱਚ ਸ਼ਾਨਦਾਰ ਕੋਠੀ ਬਣੀ ਹੋਈ ਹੈ। ਕੋਠੀ ਦੀ ਵੀਡੀਓ ਤੁਸੀਂ ਦੇਖ ਹੀ ਰਹੇ ਹੋ। ਏਰੀਆ ਹੈਗਾ ਜੀ ਨੇੜੇ ਮਹਿਲਪੁਰ। ਰੇਟ ਹੈਗਾ 25 ਲੱਖ ਰੁਪਏ ਕਿੱਲੇ ਦਾ, 25 ਲੱਖ ਰੁਪਏ ਕਿੱਲੇ ਦਾ ਰੇਟ ਹੈ ਜੀ। 65 ਕਿੱਲੇ ਜ਼ਮੀਨ ਵਿਕਾਊ ਆ, ਕਣਕ ਝੋਨੇ ਵਾਲੀ ਜ਼ਮੀਨ ਹੈ ਜੀ, ਦੋ ਮੋਟਰਾਂ ਨੇ, ਵਿੱਚ ਤੁਸੀਂ ਕੋਠੀ ਦੇਖ ਹੀ ਰਹੇ ਹੋਗੇ। ਬਹੁਤ ਹੀ ਸ਼ਾਨਦਾਰ ਕੋਠੀ ਹੈ। ਉੱਪਰ ਕੋਠੇ ਦੇ ਉੱਤੇ ਗੱਡੀ ਚੜ੍ਹਦੀ ਬਣਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ ਜੀ, ਵੀਡੀਓ ਦੇ ਵਿੱਚ ਵੀਰ ਨੇ ਦਿਖਾਇਆ ਹੋਇਆ ਹੈਗਾ। ਤੇ 25 ਲੱਖ ਰੁਪਏ ਕਿੱਲਾ ਰੇਟ ਹੈ ਜੀ, ਏਰੀਆ ਨੇੜੇ ਮਹਿਲਪੁਰ। 8054486105, 8054486105, ਇਸ ਨੰਬਰ ਤੇ ਫੋਨ ਕਰਕੇ ਤੁਸੀਂ 65 ਕਿੱਲੇ ਜ਼ਮੀਨ ਵਿੱਚ ਦੋ ਮੋਟਰਾਂ ਨੇ, ਵਿੱਚ ਵਧੀਆ ਸ਼ਾਨਦਾਰ ਕੋਠੀ ਬਣੀ ਹੋਈ ਹੈ, 25 ਲੱਖ ਰੁਪਏ ਨੂੰ ਕਿੱਲੇ ਦੇ ਹਿਸਾਬ ਨਾਲ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। WhatsApp, Instagram, Facebook, ਤੁਸੀਂ ਕਿਤੇ ਵੀ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ ਜੀ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਦੀਆਂ ਚੀਜ਼ਾਂ ਸੇਲ ਹੋ ਸਕਦੀਆਂ ਨੇ। ਸੋ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਕਮੈਂਟਾਂ ਦੇ ਵਿੱਚ ਸਾਨੂੰ ਇਹ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਖੇਤੀਬਾੜੀ ਵਾਲੇ ਸੰਦ, ਗੱਡੀਆਂ, ਕੋਈ ਵੀ ਚੀਜ਼ਾਂ ਤੁਹਾਨੂੰ ਚਾਹੀਦੀਆਂ ਨੇ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ, ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਤੇ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਸ਼ੇਅਰ ਕਰਿਓ ਤੇ ਵਾਹਿਗੁਰੂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਜੀ। ਜਿਹੜੇ ਵੀਰ ਚੈਨਲ ਦੇ ਨਾਲ ਜੁੜੇ ਹੋਏ ਨੇ, ਚੈਨਲ ਨੂੰ ਸਪੋਰਟ ਕਰਦੇ ਆ ਰਹੇ ਨੇ, ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਜੀ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਆ ਕਰੋ, ਚੈਨਲ ਨੂੰ ਸਪੋਰਟ ਕਰਿਆ ਕਰੋ ਜੀ। ਤੇ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, ਤੁਸੀਂ ਵੀਡੀਓ ਨੂੰ ਇੰਨਾ ਸਪੋਰਟ ਕਰਦੇ ਆ ਰਹੇ ਹੋ ਤੇ ਉਮੀਦ ਆ ਅੱਗੇ ਵੀ ਤੁਸੀਂ ਐਦਾਂ ਹੀ ਸਪੋਰਟ ਕਰੋਗੇ। ਤੇ ਬਾਕੀ ਵੀਰ ਨੇ ਵੀਡੀਓ ਦੇ ਵਿੱਚ ਦਿਖਾਇਆ ਹੋਇਆ ਜੀ, ਜ਼ਮੀਨ ਵੀ ਦਿਖਾਈ ਹੋਈ ਹੈ ਤੇ ਜਿਹੜੀ ਕੋਠੀ ਹੈ ਇਹ ਵੀ ਦਿਖਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਨੰਬਰ ਨੋਟ ਕਰ ਲਓ ਜੀ, ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ ਹੈ, 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਤੁਸੀਂ ਐਡ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ad tractor mela channel and Facebook page ਖੇਤੀ ਖਬਰ ਤੇ ਲਾਈ ਜਾਊਗੀ ਜੀ। ਇੱਕ ਹੋਰ ਵੀਰਾਂ ਨੂੰ ਬੇਨਤੀ ਹੈ ਜੀ, ਜਿਹੜਾ ਵੀਡੀਓ ਦੇ ਥੱਲੇ ਨੰਬਰ ਚੱਲ ਰਿਹਾ 9877988446, ਇਹ ਸਾਡਾ WhatsApp number ਸਿਰਫ ਐਡ ਕਰਵਾਉਣ ਦੇ ਲਈ ਹੈ ਜੀ। ਜਿਹੜੀ ਵੀ ਤੁਸੀਂ ਕੋਈ ਵੀ ਜ਼ਮੀਨ, ਪਲਾਟ, ਕੋਈ ਵੀ ਚੀਜ਼ ਦੇਖੀ ਹੁੰਦੀ ਹੈ, ਉੱਥੇ ਵੀਡੀਓ ਨੂੰ ਰੋਕ ਕੇ ਉਹਦਾ ਸਕਰੀਨਸ਼ਾਟ ਲਿਆ ਕਰੋ। ਜਿੱਥੇ ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ ਜੀ, ਉੱਥੇ ਹੀ ਮਾਲਕਾਂ ਦੇ ਨੰਬਰ ਦਿੱਤੇ ਹੁੰਦੇ ਆ, ਉਸ ਨੰਬਰ ਤੇ ਕਾਲ ਕਰਿਆ ਕਰੋ। ਇਹ ਨੰਬਰ ਸਿਰਫ ਐਡ ਕਰਵਾਉਣ ਦੇ ਲਈ ਹੈ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ tractor ਮੇਲਾ ਐਂਡ ਫੇਸਬੁੱਕ ਪੇਜ ਖੇਤੀ ਖਬਰ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।